ਓ ਬੱਲੇ, ਵਾਹਿਗੁਰੂ ਜੀ। ਆ ਨਜ਼ਾਰਾ ਭਾਈ ਆਪਦੇ ਸੌਣ ਵਾਲੀ ਰਜਾਈ ਦਾ, ਸਲੀਪਿੰਗ ਬੈਗ ਦਾ। ਬਾਈ ਮਾਘ, ਚਾਰ ਫਰਵਰੀ ਬਰਾ ਵੀਹ ਸੌ ਛੱਬੀ, ਦਿਨ ਬੁੱਧਵਾਰ ਦਾ ਭਾਈ, ਸਮਾਂ ਸਾਢੇ ਸੱਤ ਵਜੇ ਦਾ ਹੋ ਗਿਆ ਤੇ ਰਾਜਸਥਾਨ ਸਾਈਕਲ ਸਫ਼ਰ ਕਰ ਰਹੇ ਹਾਂ। ਦਿਨ ਅੱਜ ਉੱਨੀਵਾਂ ਤੇ ਇੱਥੋਂ ਅੱਜ ਜਾਵਾਂਗੇ ਚਿਤੌੜਗੜ੍ਹ ਵੱਲ। ਕਿੱਥੇ ਰੁਕੇ ਸੀ? ਇਹ ਪੰਪ ਤੇ ਆ, ਪੰਪ ਦੀ ਜਗ੍ਹਾ ਇੱਧਰ ਭਾਈ। ਬਹੁਤ ਸੋਹਣਾ ਨਜ਼ਾਰਾ, ਠੰਡੀ ਹਵਾ ਵਗਦੀ ਰਹੀ, ਨਜ਼ਾਰਾ ਆਇਆ ਇਹਦੇ 'ਚ ਸੌਣ ਦਾ। ਸਾਢੇ ਕੁ ਤਿੰਨ ਵਜੇ ਮੈਨੂੰ ਇਹਨੂੰ ਖੋਲ੍ਹਣਾ ਵੀ ਪਿਆ, ਮੁੜਕਾ ਆ ਰਿਹਾ ਸੀ, ਗਰਮੀ ਆਈ ਜਾਂਦੀ ਸੀ ਉਦੋਂ। ਤੇ ਬਾਕੀ ਦਿਖਾਉਂਦੇ ਤੁਹਾਨੂੰ ਅੱਜ ਦੇ ਦਿਨ ਦਾ ਮਾਹੌਲ ਭਾਈ ਕਿਹੋ ਜਿਹਾ ਰਹਿੰਦਾ। ਇੱਥੋਂ ਚਿਤੌੜਗੜ੍ਹ ਪਹੁੰਚਦੇ ਹਾਂ ਜਾਂ ਆਪਾਂ ਕਿਤੇ ਪਹਿਲਾਂ ਟਿਕਾਣਾ ਹੁੰਦਾ, ਅੱਸੀ ਕਿਲੋਮੀਟਰ ਆ ਚਿਤੌੜਗੜ੍ਹ। ਤੇ ਉਹ ਗੱਲਾਂ ਬਾਤਾਂ, ਅੱਜ ਦਾ ਸਫ਼ਰ ਤੁਹਾਨੂੰ ਕਰਦੇ ਹਾਂ ਸਾਂਝਾ, ਇੱਥੋਂ ਦਾ ਆਸਾ ਪਾਸਾ ਵਿਖਾਉਂਦੇ ਹਾਂ, ਨਾਲੇ ਵਧੀਆ ਸੋਹਣਾ ਨਜ਼ਾਰਾ ਬਾਈ। ਤੇ ਵੇਖਿਓ ਐਂਡ ਤੱਕ ਲਾਜ਼ਮੀ, ਕਰਦੇ ਹਾਂ ਸਾਂਝੀਆਂ ਗੱਲਾਂ ਬਾਤਾਂ ਬਾਈ ਅੱਜ ਦੇ ਦਿਨ ਦੀਆਂ। ਇਹਦੇ ਚੋਂ ਨਿਕਲੀਏ ਬਾਹਰ ਤੇ ਇਹਨੂੰ ਕਰਕੇ ਇਕੱਠਾ ਧਰਦੇ ਹਾਂ ਸਾਈਕਲ ਤੇ। ਚੱਲ ਬਈ, ਗੱਡੀ ਰੈਡੀ ਆ ਤੇ ਆਪਾਂ ਵੀ ਰੈਡੀ ਆ। ਬੁਰਸ਼ ਕਰ ਲਈਏ, ਬਾਈਆਂ ਨੇ ਚਾਹ ਨੂੰ ਵੀ ਆਵਾਜ਼ ਮਾਰਤੀ ਤੇ ਉਸ ਤੋਂ ਬਾਅਦ ਬਸ ਤੁਰਦੇ ਆ ਛੱਕ ਕੇ ਚਾਹ ਦੀ ਕੱਪੀ ਇਹਨਾਂ ਕੋਲੋਂ। ਵਧੀਆ ਜੀ ਲੱਗਿਆ ਭਾਈ ਇੱਥੇ। ਹਾਂ, ਤੇ ਆਹ ਭਾਈ ਇੱਥੋਂ ਦਾ ਚੜ੍ਹਦੀ ਸਵੇਰ ਦਾ ਨਜ਼ਾਰਾ ਤੇ ਆਹ ਪੰਪ ਤੇ ਇਹਨਾਂ ਮਿੱਤਰਾਂ ਕੋਲੇ ਟਿਕਾਣਾ ਸੀ। Thank you ਮਿੱਤਰਾ, ਸ਼ੁਕਰੀਆ। ਠੀਕ ਠਾਕ ਹੋ? ਠੀਕ ਹੈ ਭਾਈ। ਤੇ ਰਾਤ ਖਾਸਾ ਟਾਈਮ ਇਹਨਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ ਲੇਟ ਤੱਕ। ਇੱਥੇ ਆ ਕੇ ਬਹਿ ਗਿਆ ਸੀਗਾ ਉਰੇ, ਵਾਈਫਾਈ ਲੱਗਿਆ ਹੋਇਆ ਸੀ ਤੇ ਵੀਡੀਓ ਤਾਂ ਛੇਤੀ ਅਪਲੋਡ ਹੋ ਗਈ ਸੀ। ਉੱਥੇ ਵੀ ਚੱਲੀ ਜਾਂਦਾ ਸੀ, ਉੱਥੋਂ ਤੱਕ ਪਹੁੰਚਦਾ ਸੀਗਾ ਇਹ, ਤੇ ਉਰੇ ਫਿਰ ਸਪੀਡ ਥੋੜ੍ਹੀ ਜਿਹੀ ਵੱਧ ਸੀ, ਨੇੜੇ ਬਹਿ ਗਿਆ। ਚਾਹ ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਬਈ, ਇਹ ਜਮੀ ਇੰਨੀ ਇੰਨੀ ਕੀ ਪੀਂਦੇ ਆ ਸਾਰੇ ਘਰਾਂ 'ਚ, ਭਾਵੇਂ ਕਿਤੇ ਹੋਟਲਾਂ 'ਚ, ਢਾਬਿਆਂ 'ਚ, ਤੇ ਬਸ ਐਂ ਮੰਨ ਲਓ ਇਹ ਦੋ ਘੁੱਟਾਂ ਹੁੰਦਾ ਕੰਮ ਤੇ, ਪਰ ਵਧੀਆ ਹੁੰਦੀ ਆ, ਬਾਹਲੀ ਪੀਣੀ ਵੀ ਨਹੀਂ ਚਾਹੀਦੀ। ਆਪਾਂ ਵੀ ਇਹੀ ਕਹਿੰਦੇ ਆ ਤੇ ਬਿਨਾਂ ਪੀਤੇ ਚੱਲ ਜਾਂਦੇ ਆ। ਤੇ ਕਈ ਵਾਰੀ ਇਹ ਵੀਰੇ ਮਿੱਤਰ ਪਿਆਰ ਨਾਲ ਫੜਾ ਦਿੰਦੇ, ਤੜਕੀ ਤੜਕੀ ਆਪਦਾ ਛਕ ਲੈਂਦੇ ਆ ਫਿਰ। ਮਿੱਤਰਾਂ ਕੋਲੋਂ ਚਾਹ ਛਕ ਕੇ ਬਈ ਅੱਗੇ ਤੁਰਨ ਦੀ ਤਿਆਰੀ ਆ। ਲਿਊਬ ਨਹੀਂ ਲਾਈ ਅੱਜ, ਚਾਰ ਦਿਨ ਹੋ ਗਏ, ਤੇ ਕੱਲ੍ਹ ਚੈਨ ਕਿਚਰ ਕਿਚਰ ਜੇ ਕਰਨ ਲੱਗ ਪਈ ਸੀ। ਉਹ ਤਾਂ ਧੋ ਕੇ ਲਾਉਣੀ ਚਾਹੀਦੀ ਲਿਊਬ ਮਾੜੀ ਜਿਹੀ ਬਈ ਚੈਨ ਨੂੰ ਸ਼ੈਂਪੂ ਨਾਲ ਜਾਂ ਬੁਰਸ਼ ਨਾਲ ਧੋ ਲਏ, ਤੇ ਪਰ ਅੱਜ ਆਪਾਂ ਇਹਨੂੰ ਐਂ ਲਾ ਰਹੇ ਹਾਂ। ਉਹਦੇ ਧੋਤੇ ਸੀ ਪਹਿਲਾਂ ਜਿੱਦੇ ਚੈਨ ਤੇ ਲਿਊਬ ਲਾਈ ਸੀ। ਹਾਂ, ਲੋਟ ਆ ਕੰਮ ਬਈ। ਇਹ ਲਿਊਬ ਹੁੰਦੀ ਹੈ ਚਿੱਟੇ ਰੰਗ ਦੀ ਭਾਈ, ਇਹ ਮੁਗਲੈਲ ਨਾਲੋਂ ਵਧੀਆ ਹੁੰਦੀ ਹੈ। ਮੁਗਲੈਲ ਜਾਂ ਗਰੀਸ ਲਾਉਂਦੇ ਆ ਤਾਂ ਉਹਦੇ ਨਾਲ ਭਾਈ ਰੇਤਾ ਫੜਦੀ ਹੈ ਚੈਨ, ਛੇਤੀ ਵੱਢੀ ਜਾਂਦੀ ਹੈ ਫਿਰ। ਤੇ ਲੋਟ ਆ ਮਿੱਤਰਾ, ਕੱਟ ਦੇ। ਹਾਂ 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 ਹਾਂ। ਚੰਗਾ ਮਿੱਤਰਾ, ਦੋ ਵਾਰੀਆਂ ਦੇ ਵਿੱਚ ਤਿੰਨ ਕੱਪ ਚਾਹ ਦੇ ਪੀ ਕੇ ਚੌਥੀ ਵਾਰੀ ਹੱਥ ਮਿਲਾਉਣ ਲੱਗਿਆਂਗੇ। ਮਿੱਤਰਾਂ ਦੇ ਨਾਲ ਸੋਹਣਾ ਜੀ ਲੱਗਿਆ ਹੋਇਆ, ਵਧੀਆ ਗੱਲਾਂ ਬਾਤਾਂ ਕਰਦੇ ਕਰਦੇ ਤੁਰਦੇ ਫਿਰਦੇ ਕਈ ਵਾਰੀ ਹੱਥ ਮਿਲਾ ਗਿਆ ਕਿ ਹਾਂ ਠੀਕ ਆ ਚੱਲਦੇ ਆ। ਤੇ ਇਹੋ ਜਿਹੀਆਂ ਥਾਵਾਂ ਤੇ ਵਧੀਆ ਜੀ ਲੱਗ ਜਾਂਦਾ, ਮਿੱਤਰਾਂ ਨਾਲ ਥੋੜ੍ਹਾ ਜਿਹਾ ਲਗਾਵ ਹੋ ਜਾਂਦਾ ਤੇ ਫਿਰ ਐਂ ਲੱਗਦਾ ਚੱਲ ਚੱਲ ਵੜਦੇ ਆ, ਕੋਈ ਨਾ। ਠੀਕ ਹੈ, ਫਿਰ ਫਿਰ ਮਿਲਦੇ ਆ ਕਦੀ ਚੱਲਦੇ ਚੱਲਦੇ। ਤੇ ਇਹ ਬਾਈ ਕਹਿੰਦਾ ਮੈਂ ਪੰਜਾਬ 'ਚ ਪਹਿਲਾਂ ਮੈਂ ਬਹੁਤ ਰਹਿ ਕੇ ਆਇਆ ਗਾ, ਤੇ ਉੱਥੇ ਹੁਸ਼ਿਆਰਪੁਰ ਸੀਗਾ ਬਾਈ, ਉੱਥੇ ਵੀ ਅਸੀਂ ਡਿਊਟੀ ਕਰਦਾ ਸੀਗਾ। ਠੀਕ ਹੈ ਮਿੱਤਰੋ।
ਠੀਕ ਸਾਹਿਬ।
ਠੀਕ ਹੈ ਜੀ। ਵਾਹਿਗੁਰੂ ਜੀ,
ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ।
ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣਾ, ਅੰਗ ਸੰਗ ਸਹਾਈ ਹੋਣਾ, ਸਫ਼ਰ ਸੋਹਣਾ ਸੁਖਦਮਈ ਹੋਵੇ। ਤੇ ਦਸ ਵੱਜ ਕੇ ਤਿੰਨ ਮਿੰਟਾਂ ਦਾ ਟਾਈਮ ਬਈ ਪੂਰਾ, ਤੇ ਉੱਨੀ ਡਿਗਰੀ ਦਾ ਤਾਪਮਾਨ ਆ ਭੀਲੀਵਾੜਾ ਜ਼ਿਲ੍ਹੇ ਦਾ, ਜਿਹੜਾ ਭੀਲਵਾੜਾ ਜ਼ਿਲ੍ਹੇ ਦਾ ਟੈਂਪਰੇਚਰ ਜਿਹੜਾ ਹੁਣ ਵਿਖਾ ਰਿਹਾ। ਤੇ ਇੱਧਰਲੇ ਪਾਸੇ ਖੱਬੇ ਹੱਥ ਨਾਲ ਹੀ ਢਾਬਾ ਸੀਗਾ ਜਿੱਥੇ ਰਾਤ ਮੈਂ ਪ੍ਰਸ਼ਾਦੇ ਛਕਣ ਆਉਂਦਾ ਸੀ। ਇਹ ਵੀਰ ਕਹਿੰਦੇ ਮਹਿਮਾਨ ਨਵਾਜੀ ਸਾਡੇ ਵੱਲੋਂ ਆ ਬਾਈ, ਪ੍ਰਸ਼ਾਦਾ ਪਾਣੀ ਕਿਤੇ ਨਹੀਂ ਛਕਣ ਜਾਣਾ, ਕਹਿੰਦੇ ਸਾਡੇ ਕੋਲੇ ਆ ਸਾਰਾ ਕੁਛ ਕਹਿੰਦੇ। ਚੱਲ ਚੜ੍ਹਦੀ ਕਲਾ 'ਚ ਬਾਈ ਪ੍ਰੋਗਰਾਮ, ਤੇ ਕੱਢਦੇ ਆ ਵਾਟ ਹੁਣ।
ਰਜਾਈ ਚੱਲਣਾ। ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ, ਹੁਕਮ ਨਾ ਤੇਰਾ।
ਇਹ ਕਹਿੰਦੇ ਬਾਈ ਜੇ ਤੁਸੀਂ ਭੀਲਵਾੜਾ ਜਾਣਾ ਤਾਂ ਖੱਬੇ ਮੁੜ ਜਾਓ। ਤੇ ਆਪਾਂ ਕੱਲ ਗੱਲ ਕਰਦੇ ਸੀਗੇ ਨੈਸ਼ਨਲ ਹਾਈਵੇ ਅਠਤਾਲੀ, ਅੱਜ ਵੀ ਗੱਲ ਕਰੀ ਸੀ। ਉਹ ਸਾਹਮਣੇ ਦੇਖਦਾ ਬਾਈ, ਇਹਦੀ ਗੱਲ ਕਰਦੇ ਸੀ ਆਪਾਂ। ਆ ਚੜੇ ਭਾਈ ਛੇ ਲੈਣਾ ਵਾਲੇ ਰੋਡ ਤੇ, ਨੈਸ਼ਨਲ ਹਾਈਵੇ ਅਠਤਾਲੀ। ਇਹ ਭਾਰਤ ਦੇ ਸਭ ਤੋਂ ਲੰਮੇ ਤੇ ਵੱਧ ਵਰਤੇ ਜਾਣ ਵਾਲੇ ਰੋਡਾਂ ਦੇ ਵਿੱਚੋਂ ਇੱਕ ਰੋਡ ਆ ਇਹ। ਜੈ ਹੋ। ਜੈ ਹੋ। ਅਠਾਈ ਸੌ ਕਿਲੋਮੀਟਰ ਲੰਮਾ ਬਾਈ ਇਹ ਰੋਡ। ਦਿੱਲੀ ਤੋਂ ਸ਼ੁਰੂ ਹੁੰਦਾ, ਹਰਿਆਣਾ, ਰਾਜਸਥਾਨ, ਗੁਜਰਾਤ, ਕਰਨਾਟਕਾ, ਮਹਾਰਾਸ਼ਟਰ, ਤਾਮਿਲਨਾਡੂ, ਚੇਨਈ ਤੱਕ ਜਾਂਦਾ ਬਈ ਇਹ। ਤੇ ਗਿੱਧਾ ਹੀ ਪਿਆ ਪੈਂਦਾ ਟਰੱਕਾਂ ਦਾ ਇਹਦੇ ਤੇ। ਲੋਟ ਆ ਕੰਮ, ਖਿੱਚਦੇ ਆ ਬਾਟ ਇਹਦੇ ਤੇ। ਗੇਅਰ ਵੀ ਅੱਜ ਭਾਈ ਵੱਡਾ ਹੀ ਲੱਗੂਗਾ ਇਹਦੇ ਤੇ। ਫਿਰ ਉਖਲੀਆਂ ਕੱਪੇ ਘੱਟ ਹੋਣਗੇ ਤੇ ਖਿੱਚੀ ਜਾਵਾਂਗੇ। ਭੀਲਵਾੜਾ ਤੇ ਭੀਲਵਾੜਾ ਵਿੱਚ ਦੀ ਹੁੰਦੇ ਹੁੰਦੇ ਇੱਥੋਂ ਸੀਗਾ ਬਾਈ ਆਪਣਾ ਸੱਤਰ ਕਿਲੋਮੀਟਰ ਉਹ ਚਿਤੌੜਗੜ੍ਹ। ਇਹ ਕਹਿੰਦੇ ਬਾਈ ਮੁੰਬਈ ਇੱਥੋਂ ਨੌ ਸੌ ਤੇ ਸੱਤ ਕਿਲੋਮੀਟਰ ਆ ਤੇ ਭੀਲਵਾੜਾ ਦਸ। ਤੇ ਇੱਥੋਂ ਚੜ੍ਹਦੇ ਆ ਇਸ ਰੋਡ ਤੇ। ਦੋ ਵੀਲੇ ਦੀ ਬਾਈ ਇਹ ਤੇ ਕੋਈ ਦਿੱਕਤ ਨਹੀਂ ਕਹਿੰਦੇ, ਮੋਟਰਸਾਈਕਲ ਵੀ ਜਾਈ ਜਾਂਦੇ ਆ, ਚਲਾ ਸਕਦੇ ਹੋ ਕਹਿੰਦੇ। ਤੇ ਮੈਂ ਕਈ ਵਾਰੀ ਕਈ ਰੋਡਾਂ ਤੇ ਮਨਾਹੀ ਹੁੰਦੀ ਹੈਗੀ। ਆ ਲੋਟ ਆ ਕੰਮ। ਚਿਤੌੜਗੜ੍ਹ ਚੁਹੱਤਰ, ਉਦੈਪੁਰ ਇੱਕ ਸੌ ਤੇ ਛਿਆਸੀ।
ਕੋਈ ਜੱਚੀ ਨੀ ਤੈਥੋਂ ਬਾਅਦ ਬਿੱਲੋ ਨੀ। ਉਸੇ ਨਜ਼ਰ ਨਾ ਵੇਖਾਂ ਨੀ ਜੋ ਪਹਿਲੀ ਪਹਿਲੀ ਵਾਰ ਸਾਂ ਮੈਂ।
ਇਸ ਵੇਲੇ ਬਈ ਆਪਾਂ ਭੀਲਵਾੜਾ ਦੇ ਵਿੱਚ ਦੀ ਲੰਘੀ ਜਾਂਦੇ ਆ। ਇੱਕ ਵੱਡਾ ਜ਼ਿਲ੍ਹਾ ਹੈਗਾ ਤੇ ਇੱਥੇ ਇਹਨੂੰ ਬਾਈ ਰਾਜਸਥਾਨ ਦਾ ਮੈਨਚੈਸਟਰ ਕਿਹਾ ਜਾਂਦਾ, ਕਿਉਂਕਿ ਬਾਈ ਇੱਥੇ ਟੈਕਸਟਾਈਲ ਦਾ ਬਹੁਤ ਵੱਡੇ ਲੈਵਲ ਤੇ ਕੰਮ ਆ। ਟੈਕਸਟਾਈਲਾਂ ਕੀ ਹੁੰਦਾ ਬਾਈ, ਕੱਪੜਾ ਉਦਯੋਗ 'ਚ ਬਣਨ ਵਾਲੀਆਂ ਉਹ ਫੈਕਟਰੀਆਂ, ਉੱਥੇ ਸਮਾਨ ਬਣਦਾ ਜਿੱਥੇ ਸਾਰਾ ਉਹ ਰੂੰ ਤੋਂ ਲੈ ਕੇ ਤਾਗਾ, ਤਾਗੇ ਤੋਂ ਲੈ ਕੇ ਕੱਪੜੇ ਬਣਾਉਣ ਤੱਕ, ਉਹਨਾਂ ਨੂੰ ਰੰਗਣਾ ਤੇ ਚੱਲ ਪਾ ਵੀਰੇ ਗਾਹਾਂ ਭਾਈ ਦੇਸ਼ ਭਰ ਵਿੱਚ ਭੇਜਣਾ।
ਕੀ ਕਰੀ ਜਾਂਦਾ ਮਿੱਤਰਾ, ਮੇਰੀ ਗੱਲ ਦਾ ਸਵਾਦ ਹੀ ਖਰਾਬ ਕਰਤਾ ਸਾਰਾ। ਆਵਾਜਾਈ ਵਾਸਤੇ ਬਾਈ ਰੇਲ ਦਾ ਸਾਧਨ ਵੀ ਇਹ ਚੰਗਾ ਇਹ ਸ਼ਹਿਰ ਵਾਸਤੇ। ਤੇ ਚਿਤੌੜਗੜ੍ਹ ਇੱਥੋਂ ਹੈਗਾ ਬਾਈ ਇਸ ਵੇਲੇ ਸਤਵੰਜਾ ਕਿਲੋਮੀਟਰ। ਭੀਲੀਵਾੜਾ ਭੀਲਵਾੜਾ ਲਗਭਗ ਕ੍ਰਾਸ ਕਰਨ ਵਾਲੇ ਹੀ ਹੈਗੇ। ਇਧਰ ਭਾਈ ਸਾਹਿਬ ਸਿਨੇਮੇ ਹੋਰੇ ਆ ਗਏ।
स्पॉटलाइन से मैं विजय।
ਆਪਕੀ ਯਾਤਰਾ ਮੰਗਲਮੈ ਹੋ।
ਨਿੱਕੀ ਜਿਹੀ ਗੱਲ ਤੋਂ ਵਧਾ ਲੈ ਫਾਸਲੇ, ਟੁੱਟੇ ਪਏ ਆਕੜਾਂ ਗਰੂਰ ਦੋਹਾਂ ਦੇ, ਟੁੱਟੇ ਪਏ ਆਕੜਾਂ ਗਰੂਰ ਦੋਹਾਂ ਦੇ।
ਨਿਕਲ ਗਏ ਭਾਈ ਬਾਹਰ ਭੀਲੀਵਾੜਾ, ਭੀਲਵਾੜਾ ਤੋਂ। ਭੀਲੀਵਾੜਾ ਹੀ ਨਿਕਲਦਾ ਮੇਰੇ ਮੂੰਹ ਚੋਂ, ਇਹ ਭੀਲਵਾੜਾ ਨਹੀਂ ਕਿਹਾ ਜਾਂਦਾ।
ਵੇਖੋ ਹੁਣ ਗੱਲ ਪਹਿਲਾਂ ਕੌਣ ਕਰਦਾ।
ਗੱਲ ਪਹਿਲਾਂ ਕੌਣ ਕਰਦਾ। ਰਾਧੇ ਕ੍ਰਿਸ਼ਨਾ ਫੈਮਿਲੀ ਹੋਟਲ ਖਾਸੇ ਟਾਈਮ ਦਾ ਦੇਖਦਾ ਆਉਂਦਾ ਸੀ ਬਾਈ, ਕੋਈ ਢਾਬਾ ਨਹੀਂ ਦੇਖਿਆ ਸੀ ਇੱਧਰ। ਸਾਈਕਲ ਤੋਂ ਪੈਰ ਥੱਲੇ ਲਾਉਣ ਵੀ ਨਹੀਂ ਦਿੱਤਾ ਬਾਈ ਨੇ, ਪਹਿਲਾਂ ਹੀ ਸਿਰ ਮਾਰਤਾ। ਇਹ ਮੈਂ ਕਿਹਾ ਰੋਟੀ, ਕਹਿੰਦਾ ਦੋ ਕਿਲੋਮੀਟਰ ਅੱਗੇ ਜਾ ਤੇ ਉੱਥੇ ਜਾ ਕੇ ਖਾ ਭਾਈ। ਆਪ ਤਾਂ ਬਾਈ ਖਾਈ ਜਾਂਦਾ ਕੁਛ ਹੋਰ ਹੀ ਲੱਲਾ ਭੱਬਾ ਆ। ਚਲੋ ਗਾਂਹ ਸਹੀ। ਉਹ ਸਾਹਮਣੇ ਸੱਜੇ ਹੱਥ ਤਾਹਾਂ ਜਾਂਦੀਆਂ ਹੋਈਆਂ ਦੀਦੀਆਂ ਟਰੱਕ ਗੱਡੀਆਂ, ਉਹ ਭਾਈ ਆਪਣਾ ਉਹੀ ਹੈ ਨੈਸ਼ਨਲ ਹਾਈਵੇ ਅੜਤਾਲੀ। ਉਹ ਬਾਈਪਾਸ ਆ ਗਿਆ ਸੀ ਤੇ ਮੈਂ ਸ਼ਹਿਰ ਵਿੱਚ ਦੀ ਟੱਪਿਆ ਆਇਆ ਤੇ ਤਿੰਨ ਚਾਰ ਕਿਲੋਮੀਟਰਾਂ ਦਾ ਫਰਕ ਪੈ ਗਿਆ। ਤੇ ਆਪਣੀ ਦੇ ਨਾਲੇ ਗੱਡੀ ਛੋਟੀ ਆ, ਛਹਿੰਦੀ ਛਹਿੰਦੀ ਲੰਘਿਆ ਆਉਂਦੀ ਆ। ਤੇ ਢਾਬਾ ਦੇਖਦਾ ਆਉਂਦਾ ਸੀਗਾ ਤੇ ਇਸ ਰੋਡ ਤੇ ਕੋਈ ਮਿਲਿਆ ਨਹੀਂਗਾ, ਜਿਹੜਾ ਮਿਲਿਆ ਸੀ ਉਹ ਵੀ ਨਾਂਹ 'ਚ ਸਿਰ ਹਿਲਾ ਗਿਆ। ਤੇ ਗਾਹਾਂ ਮਾਰਦੇ ਆ ਨਿਗਾਹ ਕਿਤੇ ਹੁਣ ਚੜ੍ਹ ਕੇ ਵੱਡੇ ਰੋਡ ਤੇ ਛੇ ਲੈਣਾ ਵਾਲੇ ਤੇ, ਤੇ ਨਹੀਂ ਭਾਈ ਫਿਰ ਆਪਦੀਆਂ ਪਿੰਨੀ ਹੋਰੀਆਂ ਜਿੰਦਾਬਾਦ ਕੱਢ ਕੇ ਛਕ ਲਾਂਗੇ ਝੋਲੇ ਚੋਂ।
ਗੱਲਾਂ ਚੜ੍ਹਦੀ ਉਮਰ ਦੀਆਂ ਜਦੋਂ ਪਹਿਲੀ ਵਾਰੀ ਲੱਗੀ, ਨਾ ਉਹ ਪਿੰਡ ਰਿਹਾ ਨਾ ਉਹ ਭੋਲੇ ਜੇ ਨਿਸ਼ਾਨ ਅੜੀਏ। ਅੱਜ ਬੈਠੇ ਵਿੱਚ ਵਿਦੇਸ਼ਾਂ ਦੇ ਪਰ ਦਿਲ ਤੋਂ ਨੀ ਸੇਖਾਂ ਅੜੀਏ।
ਅੱਜ ਲੱਗ ਗਿਆ ਬਾਈ ਟਾਪ ਗੇਅਰ, ਹੁਣ ਜਾਂਦਾ ਨੌਵੇਂ 'ਚ।
ਜਿਸ ਧਰਤੀ ਤੇ।
ਐਂ ਉੱਡਦਾ ਭਾਈ ਇੱਥੇ ਫੈਕਟਰੀਆਂ ਦਾ ਧੂੰਆਂ ਤੇ ਚਿਮਣੀਆਂ ਦੇ ਮੱਥਿਆਂ ਤੇ ਲੱਗੇ ਹੋਏ ਤਿਰਸ਼ੂਲ। ਹਾਂ, ਮੌਸਮ ਖਰਾਬ ਆ ਬਈ ਖਾਸਾ ਧੂਏ ਵਾਲੇ ਪੱਖ ਤੋਂ, ਸਾਹ ਨਹੀਂ ਆਉਂਦਾ ਜਮਾਂ ਉਰੇ।
ਸਾਡੇ ਉੱਜੜੇ ਬਾਗਾਂ ਦੇ ਵਿੱਚ ਫੁੱਲਾਂ ਨਾਲ ਸ਼ਿੰਗਾਰ,
ਤੂੰ ਸੁਣ ਕੇ ਜੇ ਗੀਤ ਰੋਈ ਨਾ, ਅਸੀਂ ਵੀ ਕਲਾਕਾਰ ਕਾਹਦੇ।
ਆ ਬੂਟੇ ਬਾਟੇ ਪਿਆਰਾਂ
ਵਾਲੇ ਨਕਲੀ ਨੇ।
ਸਾਨੂੰ ਤੇਜ਼ ਹਵਾਵਾਂ ਪੁੱਟਿਆ ਈ ਕੁਝ ਇਸ ਤਰ੍ਹਾਂ ਏ।
ਇਸ ਵੇਲੇ ਆਪਾਂ ਖੜੇ ਆਂ ਬਈ ਭੀਲੀਵਾੜਾ ਤੋਂ ਖਾਸਾ ਅੱਗੇ ਟੱਪ ਕੇ ਕੋਠਾਰੀ ਨਦੀ ਦੇ ਪੁਲ ਤੇ। ਉਹ ਸਾਹਮਣੇ ਜਿਹੋ ਜਿਹਾ ਪੁਲ ਦਿਖਦਾ, ਉਸੇ ਪੁਲ ਤੇ ਹੀ ਆਪਾਂ ਇਹ ਤੇ ਖੜੇ ਆਂ ਬਈ। ਤੇ ਇਹ ਕਿੱਥੋਂ ਨਿਕਲਦੀ ਆ? ਅਰਾਵਲੀ ਪਹਾੜੀਆਂ ਚੋਂ ਭਾਈ, ਦੇਵਗੜ੍ਹ ਕੋਲੋਂ ਨਿਕਲਦੀ ਆ ਤੇ ਅੱਗੇ ਜਾ ਕੇ ਇਹ ਮਿਲ ਜਾਂਦੀ ਆ ਆਪਣੇ ਬਨਾਸ ਨਦੀ 'ਚ। ਬਨਾਸ ਨਦੀ ਦੀ ਇਹ ਬਾਈ ਸਹਾਇ ਸਹਾਇਕ ਨਦੀ ਹੈਗੀ। ਟੱਪ ਜਾ ਵੀਰ ਓਏ, ਬੜਾ ਡਰ ਲੱਗਦਾ ਵੱਡੇ ਰੋਡ ਜੇ ਤੇ। ਇਹ ਬਰਸਾਤੀ ਨਦੀਆਂ ਹੀ ਆ ਬਾਈ ਇੱਧਰ ਸਾਰੀਆਂ ਅਰਾਵਲੀ ਪਰਬਤਾਂ ਤੇ। ਜਦੋਂ ਇਹ ਬਾਰਿਸ਼ ਹੁੰਦੀ ਆ ਤਾਂ ਉਦੋਂ ਭਾਈ ਇਹ ਭਰ ਵੀ ਜਾਂਦੀਆਂ ਕਈ ਵਾਰੀ ਜਮਾਂ, ਇਹ ਹੋ ਸਕਦਾ ਡੱਟੀਆਂ ਤੁਰੀਆਂ ਆਉਣ, ਤੇ ਨਹੀਂ ਤਾਂ ਇਹ ਇੱਕ ਨਾਲੇ ਵਾਂਗੂ ਦਿਖਦੀਆਂ ਰਹਿੰਦੀਆਂ ਬਸ ਇਹ। ਤੇ ਵਿੱਚੋਂ ਕੁਛ ਬੀਬੀਆਂ ਉੱਥੇ ਕੱਪੜੇ ਧੋਈ ਜਾਂਦੀਆਂ ਪਰਲੇ ਪਾਸੇ, ਉੱਥੋਂ ਦੀ ਰਾਹ ਵੀ ਆ ਜਿੱਥੇ ਉਹ ਗੱਡੀ ਖੜੀ ਦਿਖਦੀ ਆ ਇੱਥੇ ਜੇ, ਤੇ ਉੱਥੋਂ ਮੋਟਰਸਾਈਕਲ ਵੀ ਇਹ ਟੱਪਦੇ ਦੇਖੇ ਨੇ ਮੈਂ। ਤੇ ਆਪਣਾ ਬੰਬੂ ਘਾਟ ਥੋੜ੍ਹਾ ਜਿਹਾ ਤਾਹਾਂ ਚੜਾ ਕੇ ਖੜਾ ਲੈਣਾ ਉਹਨਾਂ, ਜਦੋਂ ਇਹੋ ਜਿਹੀ ਥਾਂ ਤੇ ਖੜਨਾ ਮੇਨ ਹਾਈਵੇ ਤੇ ਤਾਂ ਸੇਫਟੀ ਹੋ ਜਾਂਦੀ ਹੈ, ਨਹੀਂ ਤਾਂ ਨਾਲ ਖਹਿੰਦੇ ਤੁਰੇ ਜਾਂਦੇ ਆ। ਤੇ Gur Brar Vlogs ਸਾਈਕਲ ਸਫ਼ਰ ਦਾ ਦਿਨ ਉੱਨੀਵਾਂ, ਤੇ ਭਾਈ ਤੁਸੀਂ ਇੰਸਟਾਗ੍ਰਾਮ ਤੇ ਲਾਜ਼ਮੀ ਫੋਲੋ ਕਰ ਲਿਓ। ਮਾੜੀਆਂ ਮੋਟੀਆਂ ਕੋਈ ਸਟੋਰੀਆਂ ਸੱਪੇ ਉੱਥੇ ਪਾਉਂਦਾ ਰਹਿਣਾ, ਕੋਈ ਗੱਲਬਾਤ ਜੀ ਉੱਥੇ ਸੁਣਾ ਲਈਦੀ ਆ ਜਾਂ ਦਿਖਾ ਲਈਦੀ ਆ ਕੋਈ ਕੱਟ ਵੱਢ ਕਰਕੇ ਰੀਲ ਬਣਾ ਕੇ। ਜਦੋਂ ਬਾਈ ਇਹੋ ਜਿਹੇ ਆਪਾਂ ਕਿਸੇ ਵੱਡੇ ਪੁਲ ਤੇ ਖੜੇ ਹੁੰਨੇ ਆ ਤੇ ਉੱਥੇ ਆਪਾਂ ਨੂੰ ਜੰਪ ਜਿਹਾ ਮਹਿਸੂਸ ਹੁੰਦਾ ਜਦੋਂ ਕੋਈ ਵੱਡਾ ਵਹੀਕਲ ਲੰਘਦਾ, ਜਿਵੇਂ ਟਰੱਕ ਟੱਪੇ, ਤੇ ਉਹ ਕਾਹਤੋਂ ਹੁੰਦੀ ਆ? ਹੁਣ ਜਿਹੜੇ ਬਈ ਇਹ ਅੱਜ ਕੱਲ੍ਹ ਨਵੇਂ ਪੁਲ ਬਣਦੇ, ਇਹਨਾਂ 'ਚ ਇੱਕ ਸਸਪੈਂਸ਼ਨ ਤਰ੍ਹਾਂ ਕੰਮ ਕਰਦਾ, ਉਹ ਕਹਿੰਦੇ ਉਹਨੂੰ ਬੈਰਿੰਗ। ਇਹ ਗੱਡੀਆਂ ਵਾਲੀ ਸਸਪੈਂਸ਼ਨ ਨਹੀਂ ਹੁੰਦੀ ਬਈ, ਇਹ ਅੱਡ ਤਰ੍ਹਾਂ ਦਾ ਹੁੰਦਾ ਬੈਰਿੰਗ। ਇਹਦਾ ਕੰਮ ਕੀ ਹੁੰਦਾ? ਇਹਨੂੰ ਪੁਲ ਨੂੰ ਥੋੜ੍ਹਾ ਜਿਹਾ ਹੱਲਣ ਦੇਣਾ। ਉਹ ਕਾਹਤੋਂ ਆ? ਕਿਉਂਕਿ ਭਾਈ ਇਹਨੂੰ ਇੱਕਦਮ ਝਟਕੇ ਨਾ ਪੈਣ, ਛੇਤੀ ਟੁੱਟੇ ਨਾ ਇਹ, ਤੇ ਵਾਈਬ੍ਰੇਸ਼ਨ ਨਾ ਹੋਵੇ ਜਦੋਂ ਗੱਡੀਆਂ ਇਕੱਠੀਆਂ ਉੱਤੋਂ ਦੀ ਟੱਪਦੀਆਂ ਨੇ। ਤੇ ਜੇ ਵਾਈਬ੍ਰੇਸ਼ਨ ਹੋਊਗੇ ਤਾਂ ਨਾਰਮਲ ਜੀ ਗੱਲ ਆ, ਇਹ ਕੋਈ ਵੀ ਬੱਜਰੀ ਦਾ ਬਣਿਆ ਕਿਹੋ ਜਿਹਾ ਵੀ ਹੈ, ਸੀਮੈਂਟ ਦਾ, ਤੇ ਹੌਲੀ ਹੌਲੀ ਉਹ ਭਾਈ ਛੇਤੀ ਟੁੱਟਣ ਦਾ ਖਤਰਾ ਰਹਿੰਦਾ। ਇਸ ਕਰਕੇ ਉਹ ਬੈਰਿੰਗ ਹੁੰਦੇ ਆ ਇਹਨਾਂ 'ਚ ਭਾਈ ਬੁਰਜੀਆਂ ਦੇ ਉਤਲੇ ਪਾਸੇ, ਤੇ ਜਿਹੜਾ ਸਸਪੈਂਸ਼ਨ ਦਾ ਕੰਮ ਕਰਦੇ ਆ, ਤੇ ਚੰਗੇ ਝਟਕੇ ਜਿਹੇ ਆਉਂਦੇ ਆ ਪੁਲ ਨੂੰ।
ਕੰਨਿਆ ਖੇੜੀ, ਹਮੀਰਗੜ੍ਹ ਤੇ ਬੜੀ ਲਾਈਟ ਪਈ ਜਾਂਦੇ ਅਗਲੇ ਬੋਰਡ ਤੇ ਤਖਤਪੁਰਾ। ਇਹ ਭਾਈ ਤਿੰਨੇ ਕਹਿੰਦੇ ਖੱਬੇ ਹੱਥ ਨੇ ਤੇ ਉਦੇਪੁਰ ਤੇ ਚਿਤੌੜਗੜ੍ਹ ਸਿੱਧਾ ਅੱਗੇ ਜਾਓ ਕਹਿੰਦੇ ਬਿਆਲੀ ਕਿਲੋਮੀਟਰ ਆ ਭਾਈ ਇੱਥੇ ਤੱਕ। ਹਲੇ ਉਹ ਨਹੀਂ ਮਿਲਿਆ ਆਪਾਂ ਨੂੰ ਰੋਟੀ ਖਾਣ ਨਾਲ ਢਾਬਾ ਤੇ ਸਫ਼ਰ ਖੈਰ ਸੋਹਣਾ ਲੰਘੀ ਜਾਂਦਾ। ਉਹ ਸਾਹਮਣੇ ਹਿਲਦੀਆਂ ਹੋਈਆਂ ਝੰਡੀਆਂ ਤੇ ਹੋਟਲ ਲਿਖਿਆ ਹੋਇਆ, ਨਾਲੇ ਖਾਸੀਆਂ ਸਾਰੀਆਂ ਗੱਡੀਆਂ ਖੜੀਆਂ ਤੇ ਸਰਵਿਸ ਰੋਡ ਵੀ ਆ ਨਾਲ। ਤੇ ਮੈਂ ਬਾਈ ਸਿੱਧਾ ਪੁਲ ਹੀ ਟੱਪ ਜਾਂਦਾ ਗਾ, ਇੱਕ ਦੋ ਆਉਂਦੇ ਆ ਜਿਹੜੇ, ਤੇ ਪ੍ਰੈਕਟਿਸ ਉਹਦੇ ਨਾਲ ਚੰਗੀ ਹੋ ਜਾਂਦੀ ਆ, ਹੋਰ ਸਰੀਰ ਤਗੜਾ ਹੋ ਜੂ, ਰੱਬ ਸੁੱਖ ਰੱਖੇ। ਆਉਂਦੀਆਂ ਗਰਮੀਆਂ 'ਚ ਚੰਗੇ ਪਹਾੜਾਂ ਦੀਆਂ ਟੀਸੀਆਂ ਦਿਖਾਵਾਂਗੇ ਤੁਹਾਨੂੰ ਹੋਰ। ਆਹ ਲਓ ਬਈ ਮਿਲ ਗਏ ਆਪਾਂ ਨੂੰ ਬਾਈ। ਮੈਨੂੰ ਮੁੜ ਜਾਣ ਦੇ ਪਹਿਲਾਂ ਓਏ ਹੋਟਲ ਬਾਈ ਹੋਰੇ। ਤੇ ਸਮਾਂ ਭਾਈ ਇਸ ਵੇਲੇ ਦੋ ਵਜੇ ਦਾ ਹੋਣ ਵਾਲਾ, ਲਗਭਗ ਦੋ ਵਜੇ ਦਾ ਲਵੇ ਆ। ਤੇ ਅੱਜ ਦੇ ਦਿਨ ਦੀ ਆਪਾਂ ਅੱਧੀ ਵਾਟ ਨਿਬੇੜ ਲਈ ਲਗਭਗ ਕਹਿ ਸਕਦੇ ਹਾਂ ਬਈ ਆਪਾਂ ਪਹੁੰਚ ਹੀ ਜਾਵਾਂਗੇ ਚਿਤੌੜ ਦੇ ਨੇੜੇ ਤੇੜੇ ਹੀ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੜਕੇ ਦਾ ਬਸ ਐਂ ਤੁਰਿਆ ਆਉਂਦਾ ਸੀ, ਮਾੜਾ ਮੋਟਾ ਕੁਛ ਹਲਕਾ ਫੁਲਕਾ ਜਿਹਾ ਖਾਧਾ ਸੀਗਾ ਤੇ ਪਿੰਨੀਆਂ ਵੀ ਨਹੀਂ ਕੱਢੀਆਂ ਸੀ ਅੱਜ ਤਾਂ। ਵੇਲਾ ਸਾਢੇ ਤਿੰਨ ਵਜੇ ਦਾ ਹੋ ਗਿਆ ਬਈ। ਆ ਢਾਬੇ ਤੇ ਬੈਠ ਕੇ ਪ੍ਰਸ਼ਾਦਾ ਪਾਣੀ ਛਕ ਲਿਆ, ਨਾਲੇ ਡੂਢ ਘੰਟਾ ਹਦਾਮ ਆ ਗਿਆ। ਦੋ ਕੁ ਵੱਜਣ ਵਾਲੇ ਸੀ ਜਦੋਂ ਬੈਠੇ ਸੀਗੇ ਤੇ ਹੁਣ ਉੱਠ ਕੇ ਆਏ ਆ ਤੇ ਵਿੱਚ ਦੀ ਆਪਦਾ ਮਾੜਾ ਮੋਟਾ ਕੰਮ ਕਰਨੇ ਆ। ਤੇ ਭਾਈ ਦਾਲ ਫਰਾਈ ਇੱਕ ਸੌ ਤੀਹ ਰੁਪਈਆਂ ਦੀ ਤੇ ਦਸ ਰੁਪਈਆਂ ਦੇ ਹਿਸਾਬ ਦੇ ਨਾਲ ਤਵਾ ਰੋਟੀ ਤੇ ਵੀਹ ਰੁਪਈਆਂ ਦੀ ਚਾਹ ਤੇ ਵੀਹਾਂ ਦਾ ਹੀ ਲੱਸੀ ਦਾ ਗਲਾਸ, ਛਾਛ ਕਹਿੰਦੇ ਆ ਇਹ। ਤੇ ਬੈਨ ਵਧੀਆ ਢਿੱਡ ਭਰਵਾਂ ਕੰਮ ਕਰ ਲਿਆ ਕਰਾਂ। ਹੁਣ ਆਥਣ ਤੱਕ ਗੋਲਦੇ ਨਹੀਂ, ਚਾਲੀ ਕਿਲੋਮੀਟਰ ਹੋਰ ਕੱਢ ਲਾਂਗੇ ਔਖੇ ਸੌਖੇ। ਆਥਣੇ ਦਾ ਬਹੁਤ ਜੀ ਲੱਗਦਾ ਹੁੰਦਾ ਬਾਈ, ਕੋਈ ਵੀ ਕੰਮ ਆ, ਖੇਤ ਬੰਨੇ ਦਾ ਕੰਮ ਕਰਦੇ ਆ ਭਾਵੇਂ ਆਪਾਂ, ਭਾਵੇਂ ਕੋਈ ਇਹੋ ਜਿਹਾ ਕੋਈ ਡਰਾਈਵਰੀ ਡੱਪੇ ਵਾਲਾ ਕੰਮ ਕਰਦੇ ਆ, ਤੇ ਆਥਣੇ ਆਪ ਹੀ ਬਸ ਪੀਣਕ ਜੀ ਲੱਗੀ ਰਹਿੰਦੀ। ਉਦੋਂ ਤਾਂ ਐਂ ਲੱਗਦਾ ਹੁੰਦਾ ਤੁਰੇ ਹੀ ਜਾਈਏ। ਕਈ ਵਾਰੀ ਇਸ ਚੱਕਰ 'ਚ ਮੈਂ ਮਾੜਾ ਜਿਹਾ ਸੋਤਾ ਵੀ ਕਰ ਲੈਣਾ ਹੁੰਨਾ ਗਾ।
ਚਾਰ ਵੱਜ ਕੇ ਚੌਵੀ ਮਿੰਟਾਂ ਦਾ ਟਾਈਮ ਤੇ ਉਹ ਸਾਹਮਣੇ ਪਹਾੜੀਆਂ ਦਿਸਣ ਲੱਗ ਗਈਆਂ ਭਾਈ ਚਿਤੌੜਗੜ੍ਹ ਦੀਆਂ, ਤੇ ਢਾਬੇ ਰੈਸਟੋਰੈਂਟ ਇਹ ਵੀ ਵਾਧੂ ਦਿਖਣ ਲੱਗ ਪਏ ਰੋਡ ਤੇ ਚਾਰੋਂ ਚਾਰ ਚੁਫੇਰੇ। ਉਹ ਪਿੱਛੇ ਪਿੱਛੇ ਜੇ ਉੱਥੇ ਹੈ ਨਹੀਂ ਸੀ, ਹੁਣ ਤਾਂ ਅੱਧੇ ਅੱਧੇ ਕਿੱਲੇ ਤੋਂ ਆਈ ਜਾਂਦੇ ਹੈਗੇ। ਤੇ ਬਾਕੀ ਭਾਈ ਇਹਨਾਂ ਦਾ ਦੇਖੋ ਦੇਖ ਸਿਸਟਮ ਹੁੰਦਾ, ਮਾੜੀ ਉੱਚੀ ਦੁਕਾਨ ਹੋਵੇ ਤਾਂ ਇਹ ਦਸ ਵੀਹ ਰੁਪਏ ਵੱਧ ਲਾ ਲੈਂਦੇ। ਜਿਵੇਂ ਦਾਲ ਫਰਾਈ ਆਮ ਢਾਬੇ ਤੇ ਠੀਕ ਢਾਬਾ ਹੁੰਦਾ ਜਿੱਥੇ ਵੱਧ ਟਰੱਕਾਂ ਵਾਲੇ ਖੜ੍ਹਦੇ, ਜਿਵੇਂ ਉੱਥੇ ਨੱਬੇ ਕੁ ਰੁਪਏ ਲੱਗ ਜਾਂਦੀ ਆ, ਕੋਈ ਸੌ ਲਾ ਲੈਂਦਾ ਉਹ। ਜਿਵੇਂ ਇੱਥੇ ਖੜਾ ਸੀ ਮੈਂ ਇੱਕ ਸੌ ਤੀਹ ਲਾਈ ਸੀ ਬਾਈ ਨੇ, ਤੇ ਵਾ ਇੰਨਾ ਕੀ ਫਰਕ ਹੁੰਦਾ, ਰੋਟੀ ਬਸ ਉਹੀ ਰੇਟ ਰਹਿੰਦੀ ਆ ਦਸ ਕੁ ਰੁਪਈਏ। ਤੇ ਉਹ ਪਹਾੜੀਆਂ 'ਚ ਵੜ ਜਾਂਗੇ ਹੁਣ ਜਾਂਦੇ ਹੌਲੀ ਹੌਲੀ, ਘੰਟਾ ਕੁ ਹੋਰ ਚੱਲਦੇ ਆ ਜਿੰਨੀ ਕੀ ਵਾਟ ਨਿਬੜੀ। ਤੇ ਇੱਥੋਂ ਤੀਹ ਕਿਲੋਮੀਟਰ ਪਿੱਛੇ ਆ ਇਹ ਤੋਂ ਹਲੇ ਚਿਤੌੜਗੜ੍ਹ ਤੋਂ। ਟੋਲ ਗੇਟ ਇੱਕ ਕਿਲੋਮੀਟਰ ਅੱਗੇ ਆ ਬਾਈ। ਤੇ ਇਸ ਟਾਈਮ ਆਪਾਂ ਭਾਈ ਮਗਰਲੇ ਸਿਰੇ ਦੇ ਤੇ ਆ ਇਹਦੇ ਭੀਲਵਾੜਾ ਦੇ, ਮੰਨ ਲਓ ਇੱਕ ਕਿਲੋਮੀਟਰ ਪਿੱਛੇ ਆ, ਚਿਤੌੜਗੜ੍ਹ ਜ਼ਿਲ੍ਹੇ 'ਚ ਐਂਟਰ ਹੋ ਜਾਂਗੇ। ਤੇ ਭਾਈ ਆਪਣਾ ਦਸਵਾਂ ਜ਼ਿਲ੍ਹੇ 'ਚ ਆਪਾਂ ਵੜਨ ਲੱਗੇ ਆ ਹੁਣ। ਨੌਵਾਂ ਚਿਤੌੜਗੜ੍ਹ ਸੀ, ਨੌ ਜ਼ਿਲ੍ਹੇ ਪਿੱਛੇ ਆਪਾਂ ਟੱਪਿਆ ਏ ਰਾਜਸਥਾਨ ਦੇ। ਤੇ ਜਿੰਨਾ ਕੁ ਹਿਸਾਬ ਸਿਰ ਜੇ ਕੰਮ ਆਇਆ ਆ ਦੇਖਦੇ ਵੀ ਆਉਣੇ ਆਗੇ। ਪਿੱਛੇ ਕੁਝ ਬਹੁਤੀਆਂ ਥਾਵਾਂ ਵੀ ਨਹੀਂ ਸੀ ਦੇਖਣ ਨੂੰ, ਤੇ ਅੱਗੇ ਸੁੱਖ ਨਾਲ ਉਹ ਐਡੀਆਂ ਐਡੀਆਂ ਪਹਾੜੀਆਂ। ਠੀਕ ਹੈ ਮਿੱਤਰਾ, ਤੇ ਲੱਲੇ ਭੱਬੇ ਦੇਖਣ ਵਾਲੀਆਂ ਗੱਲਾਂ ਬਾਤਾਂ ਅੱਗੇ ਵਧੀਆ ਹੋਣਗੀਆਂ। ਤੇ ਦਸਵੇਂ ਜ਼ਿਲ੍ਹੇ 'ਚ ਵੜਨ ਲੱਗੇ। ਵਜਾ ਲਾ ਵਜਾ ਲਾ ਹਾਰਨ ਭਾਈ ਤੋਂ, ਲੰਮੇ ਰੂਟਾਂ ਤੇ ਜਾਂਦੀਆਂ ਗੱਡੀਆਂ ਬਾਈ ਸਾਰੀਆਂ। ਇਹ ਦਸਵੇਂ ਜ਼ਿਲ੍ਹੇ 'ਚ ਵੜਨ ਲੱਗੇ ਆ ਨੌਜਵਾਨ, ਖੁਸ਼ੀ ਦੀ ਗੱਲ ਆ। ਐਡਾ ਕੁ ਲੰਮਾ ਪਰਛਾਵਾਂ ਹੋ ਗਿਆ ਬਾਈ। ਤੇ ਸਮਾਂ ਲਗਭਗ ਪੰਜ ਵਜੇ ਦੇ ਲਵੇ ਹੀ ਆ। ਅੱਠਵਾਂ ਗੇਅਰ ਲਾ ਕੇ ਦੱਬੀ ਤੁਰੇ ਆਉਣੇ ਆ ਗੱਡੀ। ਉਹ ਇਹੋ ਜਿਹੇ ਰੋਡ ਤੇ ਜੀ ਤਾਂ ਵਧੀਆ ਲੱਗਦਾ ਬਈ, ਪਰ ਬਾਹਲਾ ਕੁਝ ਦੇਖਣ ਨੂੰ ਨਹੀਂ ਹੁੰਦਾ ਆਸਾ ਪਾਸਾ। ਤਾਂ ਹੁਣ ਉਹ ਪਹਾੜੀਆਂ ਜਿਹੀਆਂ ਦਿਖੀਆਂ, ਉਹ ਪਿੰਡਾਂ ਵਾਲਾ ਮਾਹੌਲ ਜਿਹਾ ਐ ਨਹੀਂ, ਉਹ ਸ਼ਾਂਤੀ ਹੋਵੇ ਵੀ ਕਦੇ ਕਿਸੇ ਕੋਲੇ ਖੜ੍ਹ ਕੇ ਕਦੇ ਕਿਸੇ ਕੋਲੇ। ਇਹਦਾ ਢਾਬੇ ਤੇ ਬਹਿ ਕੇ ਚਿੱਤ ਲਾ ਲਈਦਾ ਦਸ ਵੀਹ ਮਿੰਟ।
ਨਹਿਰਾਂ ਦਾ ਪਤਾ ਨਹੀਂ ਕਦੋਂ ਤਾਰ ਗਏ ਯਾਰ ਦਰਿਆ।
ਵਰਗੇ। ਕਦੇ ਖੁੱਲ ਕੇ ਉੱਡਣ ਨਹੀਂ ਹੋ ਜੇਬ ਦੇ ਘੁੱਗੀਆਂ ਨੂੰ ਕਾਂ ਵਰਗਾ। ਚੁੰਝ ਮੋਰ ਦੀ ਨੂੰ ਹਾਏ, ਚੁੰਝ ਮੋਰ ਦੀ ਨੂੰ ਸੱਪ ਸਦਾ ਟੱਕਰੇ।
ਸਵਾ ਛੇ ਵਜੇ ਦਾ ਵੇਲਾ ਹੋ ਗਿਆ ਬਾਈ। ਇਸ ਵੇਲੇ ਖੜੇ ਆਪਾਂ ਚੌਧਰੀ ਪੰਪ ਤੇ ਐਚ ਪੀ ਤੇ। ਇੱਧਰ ਦੋ ਮਿੱਤਰ ਖੜੇ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ। ਪੰਦਰਾਂ ਵੀਹ ਮਿੰਟ ਹੋ ਗਏ। ਕੀ ਹਾਲ ਹੈ ਮਿੱਤਰੋ?
बस बढ़िया।
ਆਪਣਾ ਆਪਣਾ ਨਾਮ ਬਤਾ ਦਿਓ ਇੱਕ ਵਾਰ।
फारूक है।
ਹਾਂਜੀ, ਭਗਵਾਨ ਸਿੰਘ ਫਾਰੂਸ, ਠੀਕ ਹੈ ਜੀ।
भगवान सिंह।
ਤੇ ਇਹਨਾਂ ਮਿੱਤਰਾਂ ਨਾਲ ਗੱਲਬਾਤ ਕਰੀ, ਉਹ ਲੌਂਕੀ ਜਾਂਦਾ, ਉਹਨੂੰ ਪਿੰਨੀਆਂ ਦੀ ਬਾਸ਼ਨਾ ਆਈ ਜਾਂਦੀ ਆ। ਦੋ ਤਿੰਨ ਵਾਰੀ ਹਟਾ ਹਟਿਆ ਇਹਨੂੰ ਮੈਂ। ਤੇ ਇਹਨਾਂ ਬਾਈਆਂ ਨੂੰ ਪੁੱਛਿਆ, ਮੈਂ ਕਿਹਾ ਮੈਂ ਟਿਕਾਣਾ ਕਰਨਾ, ਇਹ ਕਹਿੰਦੇ ਕੋਈ ਚੱਕਰ ਨਹੀਂ ਬਾਈ। ਤੇ ਟੈਂਟ ਲਾ, ਕਹਿੰਦੇ ਕਿਵੇਂ? ਮੈਂ ਕਿਹਾ ਟੈਂਟ ਲਾਉਣਾ ਉਹਨਾਂ, ਕਹਿੰਦੇ ਜਿੱਥੇ ਮਰਜ਼ੀ ਲਾ ਲਾ, ਉਹ ਪਿੱਛੇ ਪਾਰਕ ਜੀ ਆ, ਉੱਥੇ ਕਰਦੇ ਆਪਾਂ ਟਿਕਾਣਾ। ਇੱਕ ਮਿੱਤਰ ਹੋਰ ਆ ਗਿਆ। ਕਿਆ ਨਾਮ?
शेरू।
ਸ਼ੇਰੂ, ਨਾਈਸ ਨੇਮ। ਤੇ ਇੱਥੇ ਕਰਦੇ ਆ ਟਿਕਾਣਾ, ਫਿਰ ਇਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਇਹ ਉਤਸੁਕ ਹੁੰਦੇ ਆ ਬਈ, ਨਵੇਂ ਬੰਦੇ ਮਿਲਦੇ ਆ ਜਦੋਂ ਵੀ ਹਨਾ, ਕਿੱਥੋਂ ਕਿੱਧਰ ਕੀ ਕਰਦੇ, ਕਿਵੇਂ ਘੁੰਮਦੇ। ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਹਲੇ ਹੋਰ ਕਰਾਂਗੇ, ਨਵੀਆਂ ਗੱਲਾਂ ਸਿੱਖਾਂਗੇ ਇਹਨਾਂ ਤੋਂ। ਤੇ ਪੰਪ ਐਨ ਭਾਈ ਖਚਾ ਖਚ ਭਰਿਆ ਹੋਇਆ ਮਸ਼ੀਨਰੀਆਂ ਨਾਲ, ਤੇ ਸਾਹਮਣੇ ਦਾ ਨਜ਼ਾਰਾ ਬਹੁਤ ਸੋਹਣਾ। ਫਿਰ ਉਹ ਨਜ਼ਾਰੇ ਦੇਖਦੇ ਦੇਖਦੇ ਖੜ ਗਿਆ ਬਈ ਮੈਂ। ਪਿਛਲੇ ਪੰਪ ਤੇ ਖੜਦਾ ਸੀ ਪਹਿਲਾਂ, ਫਿਰ ਮੈਂ ਕਿਹਾ ਥੋੜ੍ਹਾ ਹੋਰ ਅੱਗੇ ਚੱਲਦੇ ਹਾਂ ਤੇ ਚੜ੍ਹਦੀ ਸਵੇਰ ਦਾ ਨਜ਼ਾਰਾ ਤੁਹਾਨੂੰ ਉੱਧਰੋਂ ਵਿਖਾਵਾਂਗੇ। ਤੇ ਫਿਲਹਾਲ ਨੈਸ਼ਨਲ ਹਾਈਵੇ ਅੜਤਾਲੀ ਦੇ ਜਮਾਂ ਬੁੱਕਲ 'ਚ ਪੰਪ ਆ, ਤੇ ਉੱਥੇ ਆਪਾਂ ਭਾਈ ਆਪਦਾ ਟਿਕਾਣਾ ਕਰਦੇ ਹਾਂ ਹੁਣ। ਇੱਥੇ ਲਾ ਲਾਂ ਫਿਰ ਉਧਰ ਟੈਂਟ ਮੈਂ। ਠੀਕ ਹੈ, ਫਿਰ ਕਰਦੇ ਹਾਂ ਗੱਲਾਂ ਬਾਈ। ਸ਼ੁਕਰੀਆ ਮਿੱਤਰੋ।
चाय चाय बन रही चाय। अरे वो तो टेंट लगा।
हाँ, चाय कोई ना, थोड़ी थोड़ी पी लेंगे। अभी मैं दस मिनट में लगा देता हूँ, वो आवाज़ दे देना जब बनने लगी तो कोई बात नहीं। ठीक है जी। हाँ ये वीडियो बन रही थी थोड़ी। बा जी चाबी कहाँ, आप यहीं हो? हाँ, खो, खोल दो खोल दो, आ गया मैं। ਤੇ ਮੈਂ ਭਾਈ ਟੈਂਟ ਲਾਉਣ ਹੀ ਲੱਗਿਆ ਸੀ, ਉਹ ਮਿੱਤਰ ਆ ਗਿਆ, ਕਹਿੰਦਾ ਉਧਰ ਮੇਨ ਆਫਿਸ ਆਪਣਾ ਤੇ ਆਹ ਲੈ ਚਾਬੀ ਤੇ ਉੱਥੇ ਅੰਦਰ ਪਏ ਜੀ, ਤੇ ਤੈਨੂੰ ਟੈਂਟ ਲਾਉਣ ਦੀ ਲੋੜ ਨਹੀਂ ਕਹਿੰਦੇ। ਚੱਲ ਹੋਰ ਵੀ ਸੌਖਾ ਹੋ ਗਿਆ ਕੰਮ। ਕਿਹੜੇ ਪਾਸੇ ਆ ਬਾਈ? कहाँ पे है? हाँ हाँ, अच्छा इसके नीचे है। ठीक है मित्रों, ये भाई बोले आप इधर सो जाओ, मैं तो टेंट लगाने लगा था उधर। ठीक है मित्रों।
ਠੀਕ ਹੈ ਬਾਈ, ਸ਼ੁਕਰੀਆ ਬਾਈ, ਵੈਰੀ ਵੈਰੀ thank you. ਅੱਛਾ ਹੈ, ਬਹੁਤ ਨਾਈਸ, ਇੱਕ ਨੰਬਰ ਹੀ ਹੋ ਗਈ ਜਮਾਂ ਹੀ ਗੱਲਬਾਤ। ਤੇ ਆਹ ਜਿਹੜਾ ਗੱਦਾ, ਗੱਦੇ ਦੇ ਵਿੱਚ ਇੱਥੇ ਸਰਾਣਾ ਵੀ ਹੈਗਾ, ਸਰਾਣਾ ਲਾ ਕੇ ਸੌਣ ਦੀ ਆਦਤ ਆ ਮੈਨੂੰ, ਚੱਲ ਵਧੀਆ, ਅੰਦਰ ਬਾਹਲੀ ਠੰਡ ਨਹੀਂ ਲੱਗਣੀ, ਜੇ ਮਾੜੀ ਮੋਟੀ ਲੱਗੀ ਤਾਂ ਉਹਦਾ ਸਲੀਪਿੰਗ ਬੈਗ ਹੈਗਾ, ਖੋਲ੍ਹ ਲਾਂਗੇ। ਤੇ ਉਹ ਮਿੱਤਰਾਂ ਨੇ ਆਵਾਜ਼ ਮਾਰਤੀ, ਕਹਿੰਦੇ ਚਾਹ ਬਣ ਗਈ ਭਾਈ, ਆ ਕੇ ਪਹਿਲਾਂ ਚਾਹ ਪੀ ਫੇਰ ਅਗਲੀ ਗੱਲਬਾਤ ਕਰੀ ਕਹਿੰਦੇ। ਵਧੀਆ ਬਾਈ, ਹਸਮੁਖ ਆ, ਮਹਿਮਾਨ ਨਵਾਜੀ 'ਚ ਇੱਕ ਨੰਬਰ ਆ ਭਾਈ ਇਹ ਰਾਜਸਥਾਨ ਵਾਲੇ, ਹੱਸ ਕੇ ਮਿਲਣ ਵਾਲੇ ਬੰਦੇ ਹੈਗੇ। ਇਹ ਮਿੱਤਰ ਭਾਈ ਮੈਨੇਜਰ ਨੇ ਇੱਥੋਂ। क्या नाम सर आपका?
प्रहलाद बेरवा।
पहरा पहर बोलना नहीं आता।
प्रहलाद बेरवा। प्रहलाद बेरवा।
पहर पह पहरलाद प्रहलाद <laughs> ठीक है, वो कभी कभी अटक जाए ना जबान, फिर वो दोबारा बोलना मुश्किल हो जाता है।
प्रहलाद प्रहलाद।
अ, अच्छा लगा सर मिलकर। हाँ जी मित्रों, बन गई चाह?
बन गई चाय कंप्लीट। सरदार जी के लिए चाय लो।
<laughs> ਠੀਕ ਹੈ ਜੀ, ਆ ਗਏ। ਤੁਸੀਂ ਆਪਣਾ ਨਾਂ ਦੱਸਤਾ ਸੀ?
चाय हो रही सर आपकी।
ਨਾਮ ਬਤਾ ਦੀ।
शाकिर मंसूरी।
ਸ਼ਾਕਿਰ ਮਨਸੂਰੀ, ਠੀਕ ਹੈ ਸ਼ਾਕਿਰ ਵੀਰੇ, ਸ਼ੁਕਰੀਆ ਆਓ ਭਗਤ ਕਰਨ ਵਾਸਤੇ ਨਾ ਸਾਰੇ ਵੀਰਾਂ ਦਾ। ਤੇ ਅੱਜ ਦਾ ਭਾਈ ਇੱਥੇ ਦਾ ਆਪਣਾ ਰਹਿਣ ਸਹਿਣ ਠੀਕ ਹੈ, ਚਲੋ ਬੜੀਏ ਹੀ ਰੱਖੇ ਬਾਬਾ। ਵੇਲਾ ਭਾਈ ਇਸ ਵਕਤ ਸਾਢੇ ਨੌ ਵਜੇ ਦਾ ਹੋ ਗਿਆ ਤੇ ਸੜਕ ਤੋਂ ਪਰਲੇ ਪਾਰ ਪੰਪ ਆ, ਉੱਥੇ ਪ੍ਰਸ਼ਾਦਾ ਪਾਣੀ ਛਕ ਕੇ ਆਉਂਦੇ ਆ ਤੇ ਗੱਲਾਂ ਬਾਤਾਂ ਕਰਦੇ ਕਰਾਉਂਦੇ ਆਹ ਟਾਈਮ ਹੋ ਗਿਆ, ਬੈਠੇ ਬਿਠਾਏ ਪਤਾ ਨਹੀਂ ਲੱਗਦਾ ਬਾਈ ਇੱਥੇ। ਘਰੇ ਤਾਂ ਇਸ ਵੇਲੇ ਨੂੰ ਭਾਈ ਅੱਧੀ ਨੀਂਦ ਪੂਰੀ ਕਰ ਲੈਂਦੇ। ਤੇ ਖੈਰ ਛਕਦੇ ਆ ਪ੍ਰਸ਼ਾਦਾ, ਫਿਰ ਕਰਦੇ ਆ ਅਗਲੀ ਗੱਲਬਾਤ। ਆ ਜਿਹੜਾ ਨੌਜਵਾਨ ਖੜਾ ਹੱਥ ਜੇ ਹਿਲਾਈ ਜਾਂਦਾ ਤੇ ਮੈਂ ਇਸੇ ਨੂੰ ਦੇਖ ਕੇ ਭਾਈ ਉਦੋਂ ਮੁੜ ਪਿਆ ਸੀ, ਮੈਂ ਕਿਹਾ ਚੱਲ ਇਹ ਸੱਦੀ ਜਾਂਦਾਗਾ, ਇਸ ਪੰਪ ਤੇ ਹੀ ਹੋ ਲੈਨੇ ਆਂਗੇ। ਤੇ ਇੱਧਰ ਨੂੰ ਮੁੜਿਆ, ਗੱਲਾਂ ਬਾਤਾਂ ਕਰੀਆਂ ਇਹਨਾਂ ਪੰਪ ਵਾਲਿਆਂ ਨਾਲ, ਬਾਈਆਂ ਨਾਲ, ਤੇ ਗੱਲਾਂ ਬਾਤਾਂ ਸੋਹਣੀਆਂ ਹੋ ਨਿਬੜੀਆਂ ਤੇ ਆਓ ਭਗਤ ਕਰੀ ਨਾਲ ਦੀ ਨਾਲ ਹੀ। ਇਹ ਕਹਿੰਦੇ ਭਾਈ ਸਵਾਗਤ ਹੈ ਤੇਰਾ, ਤੂੰ ਰਹਿ ਇੱਥੇ। ਤੇ ਰੋਡ ਖਾਸਾ ਵਗਦਾ, ਬੋਚ ਬਚਾ ਕੇ ਜੇ ਪਰਲੇ ਪਾਸੇ ਟੱਪਦੇ ਆ, ਉਹ ਉੱਥੇ ਢਾਬਾ, ਉੱਥੇ ਮਿਲਦਾ ਪ੍ਰਸ਼ਾਦਾ ਪਾਣੀ ਬਾਈ। ਉਹ ਬੱਲੇ।
ਸਮਾਂ ਹੋ ਗਿਆ ਬਈ ਇਸ ਵੇਲੇ ਸਵਾ ਦਸ ਵਜੇ ਦਾ, ਦਸ ਵੱਜ ਕੇ ਵੀਹ ਕੁ ਮਿੰਟ ਹੋਣ ਵਾਲੇ ਨੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਆਏ ਤੇ ਵਧੀਆ ਸੋਹਣਾ ਰਿਹਾ ਅੱਜ ਦਾ ਦਿਨ। ਤੇ ਅੱਜ ਦੇ ਦਿਨ ਦਾ ਟਿਕਾਣਾ ਵੀ ਆਪਾਂ ਨੂੰ ਪਹਿਲਾਂ ਤਰ੍ਹਾਂ ਸੋਹਣਾ ਮਿਲ ਗਿਆ ਰੋਜ਼ ਵਾਂਗੂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਵੀਡੀਓ ਸੋਹਣਾ ਲੱਗਿਆ ਹੋਊ, ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਹੋਇਆ ਤਾਂ ਭਾਈ ਬੇਨਤੀ ਇਹ ਆ, ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ। ਤੇ ਕੱਲ੍ਹ ਨੂੰ ਆਪਾਂ ਇੱਥੋਂ ਵਧਾਂਗੇ ਚਿਤੌੜਗੜ੍ਹ ਵੱਲ ਨੂੰ। ਚਿਤੌੜਗੜ੍ਹ ਦੇਖਾਂਗੇ ਭਾਈ ਕਿਲੇ ਸ਼ਿਲੇ ਤੇ ਉੱਥੋਂ ਦਾ ਰੰਗ ਢੰਗ ਮਾਹੌਲ ਸਾਰਾ ਕਰਾਂਗੇ ਸਾਂਝਾ ਤੁਹਾਡੇ ਨਾਲ। ਤੇ ਫਿਲਹਾਲ ਆਪਣੀ ਰਜਾਈ ਖੋਲ੍ਹ ਲਈ ਤੇ ਠੰਡ ਤਾਂ ਕੋਈ ਬਾਹਲੀ ਨਹੀਂ, ਪਰ ਇਸ ਵੇਲੇ ਫਿਰ ਵੀ ਸੋਲਾਂ ਡਿਗਰੀ ਦਾ ਟੈਂਪਰੇਚਰ ਹੋਇਆ ਪਿਆ ਚਿਤੌੜਗੜ੍ਹ ਜ਼ਿਲ੍ਹੇ ਦਾ। ਤੇ ਰਾਜਸਥਾਨ ਰਾਜਸਥਾਨ ਸਾਈਕਲ ਸਫ਼ਰ ਸੋਹਣਾ ਚੱਲੀ ਜਾਂਦਾ ਤੇ ਤੁਹਾਡੇ ਸਾਰੇ ਭਾਈਆਂ ਭੈਣਾਂ ਦੇ ਸਦਕੇ, ਜਿਹੜੇ ਭਾਈ ਤੁਸੀਂ ਐਡੇ ਐਡੇ ਕਮੈਂਟ ਭੇਜਦੇ ਹੋ, ਮੈਸੇਜ ਭੇਜਦੇ ਹੋ, ਹੌਸਲਾ ਅਫਜ਼ਾਈ ਕਰਦੇ ਹੋ, ਤੇ ਇਸੇ ਤਰ੍ਹਾਂ ਵੇਖਦੇ ਰਹੋ। ਤੇ ਮਿਲਦੇ ਹਾਂ ਸਵੇਰੇ ਸੱਤ ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।